ਕੰਮ ਖਰਚਾ ਕੋਈ ਨਹੀਂ ਹੈਗਾ ਜੀ, ਕੰਪਨੀ ਅਲਾਏ, ਡਬਲ ਏਅਰ ਬੈਗ। Rate ਆ ਗਿਆ ਦੋਸਤੋ ਇਹਦਾ ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਏ ਦੀ। ਫੋਰਚੂਨਰ four by two auto ਦੋ ਹਜ਼ਾਰ ਸਤਾਰਾਂ, single owner, almost original paint, ਦੋਨੋਂ ਤਿੰਨੋਂ ਚਾਬੀਆਂ, ਫੁੱਲ ਇੰਸ਼ੋਰਡ, ਬਿਲਕੁਲ ਬ੍ਰੈਂਡ ਨਿਊ ਕੰਪਨੀ ਅਲਾਇਆਂ ਦੇ ਵਿੱਚ ਹੈ। ਰੇਟ ਐਕਸਯੂਵੀ ਦਾ ਹੈਗਾ ਜੀ ਸਾਢੇ ਪੰਜ ਲੱਖ ਰੁਪਿਆ। ਦੋ ਹਜ਼ਾਰ ਪੰਦਰਾਂ ਮਾਡਲ, ਪ੍ਰੋਜੈਕਟਰ ਲਾਈਟਾਂ 'ਚ ਵਰਨਾ, ਸਿੰਗਲ ਓਨਰ ਹੈ ਜੀ, ਪੁਸ਼ ਬਟਨ ਸਟਾਰਟ ਹੈ। ਗੱਡੀ ਪਚਾਨਵੇਂ ਹਜ਼ਾਰ ਚੱਲੀ ਹੋਈ ਹੈ, ਕੰਮ ਖਰਚਾ ਕੋਈ ਨਹੀਂ ਹੈਗਾ ਗੱਡੀ ਦੇ ਉੱਤੇ। ਰੇਟ ਵਾਈਜ਼ ਗੱਲ ਕਰੀਏ ਦੋਸਤੋ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਿਆ ਡਿਮਾਂਡ ਹੈ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ Longowaliagobindsingh ਪੇਜ ਤੇ। ਬਾਈ ਰੇਸ਼ਮ ਸਿੰਘ ਭੁੱਲਰ ਕੋਲੇ ਖੜੇ ਆ। ਮੌਸਮ ਬਹੁਤ ਸੁਹਾਵਣਾ ਹੋਇਆ ਪਿਆ ਤੇ ਗੱਡੀਆਂ ਵੀ ਬਹੁਤ ਸੋਹਣੀਆਂ ਸੋਹਣੀਆਂ ਆਈਆਂ ਹੋਈਆਂ ਨੇ। ਬਹੁਤੀ ਲੰਮੀ ਗੱਲਬਾਤ ਲੈ ਜਾਂਦੇ ਨਹੀਂ, ਸ਼ੁਰੂ ਕਰਦੇ ਆ ਸੋਹਣੀਆਂ ਸੋਹਣੀਆਂ ਗੱਡੀਆਂ ਤੋਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਈ ਗੋਬਿੰਦ ਵੀਰ ਨੂੰ, ਬਹੁਤ ਬਹੁਤ ਧੰਨਵਾਦ ਤੁਹਾਡਾ ਤੇ welcome ਹੈ ਭੁੱਲਰ ਮੋਟਰ ਸੰਗਰੂਰ ਤੇ ਤੇ ਚੈਨਲ ਦੇਖਦੇ ਸਾਰੇ ਸਰੋਤਿਆਂ ਨੂੰ ਭੁੱਲਰ ਮੋਟਰ ਦੀ ਸਾਰੀ ਟੀਮ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ ਜੀ। ਹਾਂਜੀ,
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਭੁੱਲਰ ਮੋਟਰ ਸੰਗਰੂਰ ਤੇ। ਤੇ ਬਹੁਤ ਸੋਹਣੀਆਂ ਕਾਰਾਂ ਲੈ ਕੇ ਆਏ ਆ ਤੁਹਾਡੇ ਵਾਸਤੇ, ਬਹੁਤ ਬਜਟ ਰੇਟਾਂ ਦੀਆਂ, ਠੀਕ ਰੇਟਾਂ ਦੀਆਂ ਕਾਰਾਂ ਨੇ, ਕੰਡੀਸ਼ਨ ਵਾਈਜ਼ ਬਹੁਤ ਵਧੀਆ ਗੱਡੀਆਂ ਨੇਗੀਆਂ। ਲਗਭਗ ਜ਼ਿਆਦਾਤਰ ਮਾਲ ਪੰਜਾਬ ਨੰਬਰ ਦਾ ਰਹੂਗਾ। ਤੇ ਚੱਲਦੇ ਆਂ ਜੀ ਡਿਟੇਲਾਂ ਵੱਲ।
ਲਓ ਜੀ, ਗੱਲ ਇਹ ਆ ਵੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰੀ ਨਜ਼ਰ ਮਰਵਾ ਦਈਏ। ਬਹੁਤ ਸੋਹਣੀਆਂ ਕਾਰਾਂ ਨੇ, ਰਲਵਾਂ ਮਿਲਵਾਂ ਕੰਮਾਂ, ਕੁਛ ਕੁ ਪਹਿਲਾਂ ਵਾਲੀਆਂ ਵੀ ਹੈਗੀਆਂ ਨੇ, ਗਿਣਤੀ 'ਚ ਵੱਡੀਆਂ ਨੇ, ਇਸ ਲਈ ਵੀਡੀਓ ਦੀ ਜਿਹੜੀ ਡਿਟੇਲ ਆ ਉਹ ਸ਼ਾਰਟ 'ਚ ਦੇਵਾਂਗੇ। ਭੁੱਲਰ ਸਾਹਿਬ, ਬਰੀਜਾ ਤੋਂ ਆ ਜਾਓ ਜੀ ਕਿਰਾਂ।
ਬਰੀਜ਼ਾ ਆ ਗਈ ਸਰ, ਦੋ ਹਜ਼ਾਰ ਸੋਲਾਂ model, Z D I, white colour ਦੀ ਬਹੁਤ ਵਧੀਆ ਗੱਡੀ ਹੈ, ਡੀਜ਼ਲ ਵੇਰੀਐਂਟ ਹੈ ਜੀ, Z D I ਆ ਗਈ, ਟਾਇਰ ਚਾਰੋਂ ਨਵੇਂ ਨੇ, ਇੰਜਨ ਮਕੈਨੀਕਲ ਦੀ ਫੁੱਲ ਸੋਹਣੀ ਗੱਡੀ ਹੈ, ਐਚ ਆਰ ਰਜਿਸਟ੍ਰੇਸ਼ਨ ਦੇ ਵਿੱਚ ਹੈ ਜੀ।
ਜੀ।
ਐਨ ਓ ਸੀ ਤੁਹਾਨੂੰ ਮਿਲ ਜੂਗੀ ਆਲ ਸਟੇਟ ਦੀ।
ਜੀ।
ਐਨ ਓ ਸੀ ਦੇ ਨਾਲ ਸਾਢੇ ਪੰਜ ਲੱਖ ਰੁਪਿਆ ਪ੍ਰਾਈਜ਼ ਹੈ ਜੀ।
ਵਿਸਟਾ ਜੀ।
ਵਿਸਟਾ ਦੋ ਹਜ਼ਾਰ ਅੱਠ ਮਾਡਲ ਹੈ ਜੀ, ਅਠਾਈ ਤੱਕ ਪਾਸ ਹੈ, ਪੀਵੀ ਨੰਬਰ ਹੈ, ਲਗਭਗ ਸਾਰੀ ਓਰੀਜਨਲ ਪੇਂਟ ਦੀ ਹੈ, ਅਲਾਏ ਟਾਇਰ ਬਹੁਤ ਸੋਹਣੇ ਲੱਗੇ ਹੋਏ ਨੇ ਜੀ।
ਜੀ।
ਕੰਮ ਖਰਚਾ ਕੋਈ ਨਹੀਂ ਹੈਗਾ ਗੱਡੀ ਦੇ ਵਿੱਚ, ਦੋ ਚਾਰ ਹਜ਼ਾਰ ਰੁਪਿਆ ਸਰਵਿਸ ਆਪਾਂ ਆਪਣੀ ਕਰਵਾ ਸਕਦੇ ਹੋ। ਰੇਟ ਹੈਗਾ ਜੀ ਨੱਬੇ ਹਜ਼ਾਰ ਰੁਪਿਆ ਡਿਮਾਂਡ ਹੈ ਜੀ।
ਸਵਿਫਟ ਜੀ।
ਸਵਿਫਟ ਦੋ ਹਜ਼ਾਰ ਸੱਤ ਕਾਪੀ ਅੱਠ ਜੀ, ਅਲਾਏ ਟਾਇਰ ਇਹਦੇ ਵੀ ਲੱਗੇ ਹੋਏ ਨੇ ਜੀ, ਇੰਜਨ ਮਕੈਨੀਕਲ ਦੀ ਸ਼ਾਨਦਾਰ ਹੈ, ਉਨੱਤੀ ਤੱਕ ਪਾਸਿੰਗ ਤੇ ਪੱਚੀ ਤੱਕ ਦਾ ਬੀਮਾ ਹੈ ਜੀ। ਕੰਮ ਖਰਚਾ ਕੋਈ ਨਹੀਂ ਹੈਗਾ ਗੱਡੀ ਦੇ ਉੱਤੇ। ਰੇਟ ਵਾਈਜ਼ ਗੱਲ ਕਰੀਏ ਦੋਸਤੋ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਿਆ ਡਿਮਾਂਡ ਹੈ ਜੀ।
ਠੀਕ ਹੈ ਜੀ। ਬੀਟ ਜੀ।
ਬੀਟ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, L T optional, diesel, top end model ਹੈ, ਇਹਦੇ ਵੀ ਅਲਾਏ ਟਾਇਰ ਲੱਗੇ ਹੋਏ ਨੇ ਜੀ, ਇੰਜਨ ਮਕੈਨੀਕਲ ਦੀ ਵਧੀਆ ਸ਼ਾਨਦਾਰ ਗੱਡੀ ਹੈ, ਕੰਮ ਖਰਚਾ ਕੋਈ ਨਹੀਂ ਹੈਗਾ, ਵਿਦ ਐਨਓਸੀ ਇੱਕ ਲੱਖ ਤੇ ਨੱਬੇ ਹਜ਼ਾਰ ਰੁਪਿਆ ਰੇਟ ਹੈ ਜੀ।
ਅੱਗੇ ਆ ਗਈ ਜੀ ਫੇਰ ਵਾਈਟ ਸਵਿਫਟ ਜੀ।
ਡਿਜ਼ਾਇਰ ਆ ਗਈ ਜੀ L D I to V D I, ਦੋ ਹਜ਼ਾਰ ਚੌਦਾਂ ਮਾਡਲ। ਜਿਹੜੇ ਵੀਰਾਂ ਨੇ ਵੱਡੀ ਡਿੱਗੀ ਵਾਲੀ ਨੌਂ, ਦਸ, ਗਿਆਰਾਂ ਮਾਡਲ ਲੱਭ ਰਹੇ ਨੇ, ਉਹਨਾਂ ਵਾਸਤੇ ਬਹੁਤ ਵਧੀਆ ਡੀਲ ਰਹਿਣ ਵਾਲੀ ਹੈ। ਦਿੱਲੀ ਨੰਬਰ ਹੈ ਜੀ, ਐਨਓਸੀ ਕੱਟੀ ਹੋਈ ਹੈ, ਫਸਟ ਓਨਰ ਹੈ, ਟਾਇਰ ਨਵੇਂ ਨੇ, ਚਾਰੇ ਵਿੰਡੋ ਪਾਵਰ ਨੇਗੀਆਂ, ਟੱਚ ਪਲੇਅਰ ਲੱਗਿਆ ਹੋਇਆ। ਰੇਟ ਵਾਈਜ਼ ਗੱਲ ਕਰੀਏ ਦੋਸਤੋ, ਦੋ ਲੱਖ ਤੇ ਚਾਲੀ ਹਜ਼ਾਰ ਰੁਪਇਆ ਡਿਮਾਂਡ ਹੈ, ਮਾਣ ਤਾਨ ਇਹ ਚੋਂ ਹੋ ਜਾਊਗਾ ਜੀ।
ਆਹ ਖੜੀਆਂ ਨੇ ਜੀ ਦੋ ਹੋਰ ਇੱਧਰ।
ਛੋਟੇ ਬਜਟ ਦੀਆਂ ਦੋ ਗੱਡੀਆਂ ਦੇਵਾਂਗੇ ਜੀ, ਸੋਹਣੀਆਂ ਕਾਰਾਂ ਨੇ। ਜਿੰਨ ਅਸਟੀਲੋ ਦੋ ਹਜ਼ਾਰ ਦਸ ਮਾਡਲ ਹੈ ਜੀ, ਐਨਓਸੀ ਦੇ ਨਾਲ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਿਆ। ਅੱਗੇ ਆ ਗਈ ਵੈਗਨਾਰ, ਦੋ ਹਜ਼ਾਰ ਨੌਂ ਮਾਡਲ ਹੈ ਜੀ, ਪੰਜਾਬ ਨੰਬਰ ਦੀ, ਨੱਬੇ ਹਜ਼ਾਰ ਰੁਪਿਆ ਜੀ।
ਹਾਂਜੀ, ਬਲੈਰੋ ਜੀ।
ਬਲੈਰੋ ਆ ਗਈ ਦੋਸਤੋ, ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਵਕੀਲ ਦੀ ਕਾਰ ਹੈ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਟਾਇਰ ਚੌਕੜਾ ਨਵਾਂ ਲੱਗਿਆ ਹੋਇਆ ਜੀ, ਪੀਬੀ ਗਿਆਰਾਂ ਨੰਬਰ ਹੈ ਗੱਡੀ ਦਾ, ਸੋਹਣੀ ਕਾਰ ਹੈ ਪੂਰੀ, ਕੰਮ ਖਰਚਾ ਕੋਈ ਨਹੀਂ ਹੈਗਾ ਇਹਦੇ ਵਿੱਚ, ਬੈਟਰੀ ਵਗੈਰਾ ਨਵੀਂ ਟਿਕੀ ਹੋਈ ਹੈ, ਲਗਭਗ ਸਾਰੀ ਓਰੀਜਨਲ ਪੇਂਟ ਦੀ ਹੈ ਤੇ ਪੰਜ ਲੱਖ ਤੇ ਵੀਹ ਹਜ਼ਾਰ ਰੁਪਿਆ ਡਿਮਾਂਡ ਹੈ ਜੀ। ਐਕਸ ਯੂ ਵੀ ਪੰਜ ਸੌ ਦੋ ਹਜ਼ਾਰ ਚੌਦਾਂ ਮਾਡਲ ਜੀ, ਡਬਲਯੂ ਅੱਠ, ਇਹ ਵੀ ਗੱਡੀ ਫੁੱਲ ਸੋਹਣੀ ਹੈ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ, ਪੀਬੀ ਨੰਬਰ ਦੀ ਗੱਡੀ ਹੈ, ਟਾਇਰ ਚਾਰੋਂ ਇਹਦੇ ਵੀ ਨਵੇਂ ਨੇ, ਕੰਪਨੀ ਅਲਾਇਆਂ ਦੇ ਵਿੱਚ ਹੈ। ਰੇਟ ਐਕਸ ਯੂ ਵੀ ਦਾ ਹੈਗਾ ਜੀ ਸਾਢੇ ਪੰਜ ਲੱਖ ਰੁਪਿਆ। ਫੋਰਚੂਨਰ four by two auto ਦੋ ਹਜ਼ਾਰ ਸਤਾਰਾਂ, single owner, almost original paint, ਦੋਨੋਂ ਤਿੰਨੋਂ ਚਾਬੀਆਂ, ਫੁੱਲ ਇੰਸ਼ੋਰਡ, ਬਿਲਕੁਲ ਬ੍ਰੈਂਡ ਨਿਊ, ਇੱਕ ਲੱਖ ਤੇ ਸੱਤ ਅੱਠ ਹਜ਼ਾਰ ਚੱਲਿਆ ਹੋਇਆ ਫੋਰਚੂਨਰ, ਦੋ ਟਾਇਰ ਨਵੇਂ, ਸਟਿੱਪਣੀ ਅਨਯੂਜ਼ਡ, ਦੋ ਟਾਇਰ ਪੰਜਾਹ ਪੈਸੇ, ਚੰਗੀ ਕੰਡੀਸ਼ਨ ਦੇ ਵਿੱਚ ਫੋਰਚੂਨਰ ਦੇ ਰਹੇ ਆ, ਬਹੁਤ ਸੋਹਣਾ। ਤੇ ਰੇਟ ਹੈਗਾ ਜੀ ਤੇਈ ਲੱਖ ਰੁਪਿਆ ਡਿਮਾਂਡ ਹੈ, ਮੌਕੇ ਤੇ ਮਾਣ ਤਾਨ ਹੋ ਜਾਊਗਾ, ਵਿਦ ਐਨਓਸੀ ਰੇਟ ਹੈ।
ਆਹ ਆ ਗਈ ਜੀ, ਇਹਦੀ ਬਹੁਤ ਡਿਮਾਂਡ ਆ, ਬਹੁਤ ਮੰਗ ਆ ਜੀ ਗੱਡੀ ਦੀ।
ਇਟੀਓਸ ਆ ਗਈ ਜੀ, ਦੋ ਹਜ਼ਾਰ ਹੈਗੀ ਆ ਇਹ ਆਪਣਾ ਗਿਆਰਾਂ ਮਾਡਲ ਹੈ ਜੀ, ਸਾਰੇ ਸ਼ੀਸ਼ੇ ਨਾਲ ਦੇ ਨੇ, ਪੈਟਰੋਲ ਦੀ ਗੱਡੀ ਹੈ, ਪਿਓਰ ਪੈਟਰੋਲ ਹੈ, ਕੰਮ ਖਰਚਾ ਕੋਈ ਨਹੀਂ ਹੈਗਾ ਜੀ, ਕੰਪਨੀ ਅਲਾਏ, ਡਬਲ ਏਅਰ ਬੈਗ। Rate ਆ ਗਿਆ ਦੋਸਤੋ ਇਹਦਾ ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਏ ਦੀ।
ਹੋਂਡਾ ਸਿਟੀ ਜੀ।
ਹੋਂਡਾ ਸਿਟੀ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਡੀਜ਼ਲ ਵੇਰੀਐਂਟ ਹੈ, ਅਲਾਏ ਟਾਇਰ ਬਹੁਤ ਸੋਹਣੇ ਲੱਗੇ ਹੋਏ ਨੇ, ਪੀਬੀ ਤੇਰਾਂ ਨੰਬਰ 'ਚ ਹੈ ਜੀ, ਚਾਰ ਲੱਖ ਰੁਪਈਆ।
ਠੀਕ ਹੈ ਜੀ। ਵਰਨਾ ਆ ਗਈ ਜੀ।
ਵਰਨਾ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਵਰਨਾ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ ਔਰ S X double air bag ਦੇ ਵਿੱਚ, ਇੰਜਨ ਗੇਅਰ ਦੀ ਓਕੇ ਹੈ, ਚਾਰੋਂ ਟਾਇਰ ਵਧੀਆ ਨੇ, ਤਿੰਨ ਲੱਖ ਤੇ ਸੱਠ ਹਜ਼ਾਰ ਰੁਪਈਆ ਜੀ।
ਠੀਕ ਹੈ ਸਰ। ਆ ਗਈ ਜੈਟਾ ਜੀਤਾ।
ਜੈਟਾ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਸਿੰਗਲ ਓਨਰ ਹੈ, ਤਰਾਨਵੇਂ ਚੁਰਾਨਵੇਂ ਹਜ਼ਾਰ ਚੱਲੀ ਹੋਈ ਹੈ, ਬਿਲਕੁਲ ਹੀ brand new, with service record ਚੱਲੀ ਗੱਡੀ ਹੈ ਜੀ, ਸੀਲਡ ਗੱਡੀ ਹੈ ਸਾਰੀ। ਇਹ ਵੀ ਵਕੀਲ ਸਾਹਿਬ ਦੀ ਗੱਡੀ ਹੈ ਜੀ, ਕੰਮ ਖਰਚਾ ਕੋਈ ਨਹੀਂ, ਬਿਲਕੁਲ ਨਵੀਂ ਨਕੋਰ ਹੈ ਤੇ ਰੇਟ ਇਹਦਾ ਜੀ ਪੰਜ ਲੱਖ ਤੇ ਸੱਤਰ ਹਜ਼ਾਰ ਰੁਪਿਆ ਵਿਦ ਐਨਓਸੀ ਡਿਮਾਂਡ।
ਲਓ ਜੀ, ਅੱਜ ਦੀ ਵੀਡੀਓ ਦੀ ਲਾਸਟ ਗੱਡੀ ਆਖ ਸਕਦੇ ਆ, ਡਿਟੇਲ ਹੋਰ ਵੀ ਬਹੁਤ ਸਾਰੀ ਆ ਹਨਾ ਜੀ।
ਬਿਲਕੁਲ ਜੀ।
ਤੇ ਵਰਨਾ
ਵਰਨਾ ਦੋਸਤੋ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ, ਪ੍ਰੋਜੈਕਟਰ ਲਾਈਟਾਂ 'ਚ ਵਰਨਾ, ਸਿੰਗਲ ਓਨਰ ਹੈ ਜੀ, ਪੁਸ਼ ਬਟਨ ਸਟਾਰਟ ਹੈ। ਗੱਡੀ ਪਚਾਨਵੇਂ ਹਜ਼ਾਰ ਚੱਲੀ ਹੋਈ ਹੈ, ਪੁਸ਼ ਬਟਨ ਸਟਾਰਟ, ਟਾਇਰ ਚਾਰੋਂ ਨਵੇਂ, ਇੰਜਨ ਗੇਅਰ ਦੀ ਬਹੁਤ ਸੋਹਣੀ ਗੱਡੀ ਹੈ। ਕੰਮ ਖਰਚਾ ਕੋਈ ਨਹੀਂ, ਮਾੜੀ ਮੋਟੀ ਟੱਚਿੰਗ ਆ ਗੱਡੀ ਦੇ ਵਿੱਚ ਹੈਗੀ ਹੈ। ਐਨ ਓ ਸੀ ਦੇ ਨਾਲ ਕਾਰ ਦੇ ਦੇਵਾਂਗੇ ਜੀ। ਐਨ ਓ ਸੀ ਦੇ ਨਾਲ ਗੱਡੀ ਦਾ ਰੇਟ ਹੈਗਾ ਪੰਜ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਹੈ ਜੀ, ਪੰਜ ਲੱਖ ਦਸ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਤੇ ਦੋ ਹਜ਼ਾਰ ਪੰਦਰਾਂ ਮਾਡਲ ਹੈ, ਨਵੀਂ ਸ਼ੇਪ ਵਾਲੀ, ਸਿੰਗਲ ਓਨਰ, ਉਹ ਵੀ ਬਹੁਤ ਸੋਹਣੇ ਰੇਟ ਦੀ ਗੱਡੀ ਹੈ ਜੀ।
ਲਓ ਜੀ
ਜਿਹੜੇ ਵੀਰ ਨੇ ਲੈਣੀ ਹੈ ਕਾਰ, ਟਰਾਈ ਜ਼ਰੂਰ ਕਰੋ ਤੇ ਜ਼ਰੂਰ ਟਰਾਈ ਕਰੋ, ਸੋਹਣੀ ਗੱਡੀ ਹੈ, ਮਕੈਨੀਕਲ ਦੀ ਬਹੁਤ ਸ਼ਾਨਦਾਰ ਹੈ,
ਲਓ ਜੀ ਦੋਸਤੋ, ਗੱਲ ਇਹ ਆ ਵੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਬਹੁਤ ਸੋਹਣੀਆਂ ਕਾਰਾਂ ਨੇ ਤੇ ਹੋਰ ਵੀ ਬਹੁਤ ਸਾਰੀਆਂ ਐਸੀਆਂ ਕਾਰਾਂ ਨੇ ਜਿਹੜੀਆਂ ਵੀਡੀਓ 'ਚ ਤਾਂ ਨਹੀਂ ਦਿਖਾਈਆਂ ਪਰ ਡਿਟੇਲ ਹੈਗੀ ਆ।
ਡਿਟੇਲ ਹੈਗੀ ਹੈ।
ਸੋ ਧੰਨਵਾਦ, ਬਹੁਤ ਸਾਰਾ ਪਿਆਰ ਦਿੰਦੇ ਹੋ, ਐਂ ਦਿੰਦੇ ਰਹੋ ਜੀ। ਸਤਿ ਸ਼੍ਰੀ ਅਕਾਲ ਜੀ।